ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬਟਵਾਰਾ ਫਿਲਮ ਦੀ। ਬਟਵਾਰਾ ਫਿਲਮ ਦੀ ਵੀ ਗੱਲ ਕਰਾਂਗੇ, ਨਾਲ ਆਪਾਂ ਗੱਲ ਕਰਾਂਗੇ ਉਸ ਰਿਲੀਜ਼ ਪਾਰਟੀ ਦੀ ਜਿਹੜੀ ਕਿ ਬਟਵਾਰਾ ਫਿਲਮ ਤੋਂ ਪਹਿਲਾਂ ਰੱਖੀ ਗਈ ਸੀ, ਔਰ ਉਸ ਪਾਰਟੀ ਦੀਆਂ ਮੈਂ ਤੁਹਾਨੂੰ ਤਸਵੀਰਾਂ ਵੀ ਦਿਖਾਊਂਗਾ ਤੇ ਇਸ ਮੁੱਦੇ ਤੇ ਵੀ ਗੱਲ ਕਰਾਂਗੇ ਕਿ ਉਸ ਪਾਰਟੀ ਦੇ ਵਿੱਚ ਧਰਮਿੰਦਰ ਕਿਉਂ ਇੰਨੇ ਉਖੜੇ ਹੋਏ ਸੀ, ਕਿਹਦੇ ਕਰਕੇ ਉਹ ਇੰਨੇ ਨਾਰਾਜ਼ ਹੋ ਗਏ ਸੀ, ਕਿਹਨੇ ਉਹਨਾਂ ਨੂੰ ਦੁਖੀ ਕੀਤਾ ਸੀ। ਅੱਜ ਆਪਾਂ ਫਿਲਮ ਦੀਆਂ ਗੱਲਾਂ ਤੇ ਕਰਾਂਗੇ ਹੀ ਕਰਾਂਗੇ, ਨਾਲ ਉਸ ਪਾਰਟੀ ਦੀਆਂ ਗੱਲਾਂ ਵੀ ਕਰਾਂਗੇ। ਠੀਕ ਆ ਦੋਸਤੋ, ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਆਪਾਂ ਬਟਵਾਰਾ ਫਿਲਮ ਜਿਹੜੀ ਕਿ ਸਾਲ 1989 ਚ ਰਿਲੀਜ਼ ਹੋਈ ਸੀ, ਜਿਸ 'ਚ ਧਰਮਿੰਦਰ, ਵਿਨੋਦ ਖੰਨਾ, ਡਿੰਪਲ ਕਪਾੜੀਆ, ਅਮਰਤਾ ਸਿੰਘ, ਨਸੀਰੁਦੀਨ ਸ਼ਾਹ, ਸ਼ੰਮੀ ਕਪੂਰ, ਕਿੰਨੇ ਕਲਾਕਾਰ ਸੀ, ਉਸ ਫਿਲਮ ਦੀਆਂ ਗੱਲਾਂ ਵੀ ਕਰਾਂਗੇ ਤੇ ਉਸ ਖਾਸ ਕਰਕੇ ਉਸ ਪਾਰਟੀ ਦੀ ਗੱਲ ਕਰਾਂਗੇ ਜਿਸ 'ਚ ਧਰਮਿੰਦਰ ਬਹੁਤ ਉਖੜੇ ਹੋਏ ਫਿਰਦੇ ਸੀ। ਠੀਕ ਹੈ ਦੋਸਤੋ, ਸ਼ੁਰੂ ਕਰਦੇ ਹਾਂ। ਦੋਸਤੋ, ਤੁਹਾਨੂੰ ਉਸ ਪਾਰਟੀ ਦੀ ਕਹਾਣੀ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਫਿਲਮ ਦੇ ਕੁਝ ਸਟਰਕਚਰ ਬਾਰੇ ਦੱਸ ਦਵਾਂ, ਕੁਝ ਮਾੜੀ ਮੋਟੀਆਂ ਗੱਲਾਂ ਦੱਸ ਦਵਾਂ। ਇਹ ਫਿਲਮ ਜਿਹੜੀ ਸੀਗੀ ਇਹ ਸਲੀਮ ਅਖਤਰ ਨੇ ਬਣਾਈ ਸੀ, ਇਹਦਾ ਪ੍ਰੋਡਿਊਸਰ ਸੁਨੀਲ ਅਖਤਰ ਸੀਗੇ ਤੇ ਜਿਹੜਾ ਡਾਇਰੈਕਟਰ ਸੀ ਇਹਦੇ ਜੀਪੀ ਦੱਤਾ ਸੀਗੇ। ਜੀਪੀ ਦੱਤਾ ਦੀ ਧਰਮਿੰਦਰ ਦੇ ਨਾਲ ਬਹੁਤ ਦੋਸਤੀ ਰਹੀ ਆ। ਕਈ ਫਿਲਮਾਂ ਧਰਮਿੰਦਰ ਤੇ ਜੀਪੀ ਦੱਤਾ ਦੇ ਮਤਲਬ ਨਾਂ ਤੇ ਚੱਲਦੀਆਂ ਨੇ, ਜਿਵੇਂ ਜੀਪੀ ਦੱਤਾ ਨੇ 1985 'ਚ ਗੁਲਾਮੀ ਬਣਵਾਈ ਸੀ, 99 'ਚ ਬਟਵਾਰਾ, ਹਥਿਆਰ, 1993 'ਚ ਕਸ਼ੱਤਰੀਆ ਬਣਾਈ ਸੀ। ਇਹਨਾਂ ਸਾਰੀਆਂ ਫਿਲਮਾਂ ਦੇ ਵਿੱਚ ਧਰਮਿੰਦਰ ਸੀ। ਹਾਲਾਂਕਿ 1993 ਵਿੱਚ ਜਿਹੜੀ ਕਸ਼ੱਤਰੀਆ ਬਣਾਈ ਸੀ ਉਹ 'ਚ ਸਨੀ ਦਿਓਲ ਵੀ ਸੀ। ਸਨੀ ਦਿਓਲ ਨੇ ਵੀ ਜੀਪੀ ਦੱਤਾ ਦੇ ਨਾਲ ਕਈ ਫਿਲਮਾਂ 'ਚ ਕੰਮ ਕੀਤਾ ਹੈ, ਜਿਵੇਂ ਕਸ਼ੱਤਰੀਆ ਤਾਂ ਹੈਗੀ ਉਹ ਹੈਗੀ ਆ, 1986 ਯਤੀਮ 'ਚ ਕੀਤਾ ਸੀ, 1993 'ਚ ਕਸ਼ੱਤਰੀਆ ਫਿਲਮ 'ਚ ਕੰਮ ਕੀਤਾ, 1997 'ਚ ਬਾਰਡਰ ਫਿਲਮ 'ਚ ਕੰਮ ਕੀਤਾ ਸੀ। ਇਹਦੇ ਤੋਂ ਇਲਾਵਾ ਧਰਮਿੰਦਰ ਤੇ ਜੀਪੀ ਦੱਤਾ ਦੀ ਦੋਸਤੀ ਉਦੋਂ ਮਤਲਬ ਇਹ ਫਿਲਮ ਤੋਂ ਸ਼ੁਰੂ ਹੋਈ ਆ ਅਸਲ ਤੁਹਾਨੂੰ ਕਹਾਂ ਮੈਂ, ਪਰ ਜੀਪੀ ਦੱਤਾ ਨੂੰ ਇਹ ਫਿਲਮ ਐਵੇਂ ਨਹੀਂ ਸੀ ਮਿਲੀ। ਜਿਹੜੇ ਫਿਲਮ ਦੇ ਪ੍ਰੋਡਿਊਸਰ ਸੀਗੇ ਸਲੀਮ ਅਖਤਰ, ਉਹ ਜੀਪੀ ਦੱਤਾ ਨੂੰ ਲੈਣਾ ਨਹੀਂ ਸੀ ਚਾਹੁੰਦੇ। ਉਹਨਾਂ ਦੀ ਥਾਂ ਤੇ ਜਿਹੜੇ ਸਲੀਮ ਅਖਤਰ, ਉਹਨਾਂ ਨੇ ਰਾਜ ਸਿੱਪੀ ਦੇ ਨਾਲ ਗੱਲਬਾਤ ਕਰ ਲਈ ਸੀ। ਉੱਥੇ ਧਰਮਿੰਦਰ ਦੀ ਐਂਟਰੀ ਹੁੰਦੀ ਆ। ਧਰਮਿੰਦਰ ਸਲੀਮ ਅਖਤਰ ਕੋਲ ਸਿਫਾਰਿਸ਼ ਕਰਦੇ ਨੇ ਜੀਪੀ ਦੱਤਾ ਬਾਰੇ ਵੀ ਤੁਹਾਨੂੰ ਜੀਪੀ ਦੱਤਾ ਨੂੰ ਡਾਇਰੈਕਸ਼ਨ ਕਰਾਉਣੀ ਚਾਹੀਦੀ ਆ, ਉਹਨੂੰ ਲੈਣਾ ਚਾਹੀਦਾ। ਉਹਦੀ ਸਿਫਾਰਿਸ਼ ਕਰਨ ਤੇ ਸਲੀਮ ਅਖਤਰ ਨੇ ਜੀਪੀ ਦੱਤਾ ਨੂੰ ਪਹਿਲੀ ਵਾਰ ਬਤੌਰ ਨਿਰਦੇਸ਼ਕ, ਬਤੌਰ ਡਾਇਰੈਕਟਰ ਕਾਸਟ ਕੀਤਾ ਸੀ। ਇਹ ਤੁਹਾਨੂੰ ਮੁੱਢਲੀ ਭੂਮਿਕਾ ਮੈਂ ਤੁਹਾਨੂੰ ਦੱਸਣੀ ਤਾਂ ਚਾਹੁੰਦਾ ਸੀ। ਤੇ ਉਸ ਤੋਂ ਇਲਾਵਾ ਇਸ ਫਿਲਮ ਦੇ ਵਿੱਚ ਵਿਨੋਦ ਖੰਨਾ, ਸ਼ੰਮੀ ਕਪੂਰ, ਰੀਨਾ ਰਾਏ, ਅਮਰਤਾ ਸਿੰਘ, ਆਸ਼ਾ ਪਾਰੇਖ, ਨਸੀਰੁਦੀਨ ਸ਼ਾਹ, ਹੋਰ ਬਹੁਤ ਕਲਾਕਾਰਾਂ ਨੇ ਕੰਮ ਕੀਤਾ ਆ। ਫਿਲਮ ਕਰੀਬ 2 ਜਾਂ 2.5 ਕਰੋੜ ਰੁਪਏ ਦੇ ਵਿੱਚ ਬਣੀ ਸੀ ਤੇ ਜਿਹਨੇ ਇੰਡੀਆ ਦੇ ਵਿੱਚ ਇਹਨੇ ਤਕਰੀਬਨ 4.5 ਤੋਂ 5 ਕਰੋੜ ਰੁਪਏ ਕਮਾਏ ਸੀ ਤੇ ਜੇ ਵਰਲਡ ਵਾਈਡ ਦੇਖਿਆ ਜਾਵੇ ਤਾਂ 7.5 ਤੋਂ 8.5 ਕਰੋੜ ਰੁਪਏ ਫਿਲਮ ਨੇ ਕਮਾਈ ਕੀਤੀ ਤੇ ਉਹ ਸਾਲ, ਇਹ ਸਾਲ 1999 ਦੇ ਵਿੱਚ 9ਵੇਂ ਨੰਬਰ ਤੇ ਫਿਲਮ ਰਹੀ ਸੀ। ਜੇ ਮੈਂ ਤੁਹਾਨੂੰ ਉਸ ਸਾਲ ਪੰਜ ਫਿਲਮਾਂ ਦੀ ਡਿਟੇਲ ਦੱਸਾਂ ਜਿਹੜੀਆਂ ਪਹਿਲੇ ਨੰਬਰ ਤੋਂ ਲੈ ਕੇ ਪੰਜਵੇਂ ਨੰਬਰ ਤੱਕ ਰਹੀਆਂ ਸੀ, ਤਾਂ ਪਹਿਲੇ ਨੰਬਰ ਤੇ ਰਹੀ ਸੀ ਇਸ ਫਿਲਮ 'ਚ ਮੈਨੇ ਪਿਆਰ ਕੀਆ, ਉਸ ਸਾਲ ਰਾਮ ਲਖਨ ਸੀ ਦੂਸਰੇ ਨੰਬਰ ਤੇ, ਤੀਸਰੇ ਨੰਬਰ ਤੇ ਰਹੀ ਸੀ ਤ੍ਰਿਦੇਵ, ਚੌਥੇ ਨੰਬਰ ਤੇ ਚਾਂਦਨੀ ਤੇ ਪੰਜਵੇਂ ਨੰਬਰ ਤੇ ਚਾਲਬਾਜ਼ ਫਿਲਮ ਰਹੀ ਸੀ। ਜਿਹੜੀ ਬਟਵਾਰਾ ਫਿਲਮ ਹੈ, ਇਹ 9ਵੇਂ ਨੰਬਰ ਤੇ ਫਿਲਮ ਰਹੀ ਸੀ ਉਸ ਸਾਲ। ਇਸ ਫਿਲਮ 'ਚ ਪਹਿਲੀ ਵਾਰ ਇੱਕ ਪਾਕਿਸਤਾਨੀ ਕ੍ਰਿਕਟਰ ਮੋਹਸਿਨ ਖਾਨ ਨੂੰ ਵੀ ਲਿੱਤਾ ਗਿਆ ਸੀਗਾ। ਉਹਦੀ ਸਟੋਰੀ ਵੀ ਬਹੁਤ ਵਧੀਆ ਸੁਣਨ ਵਾਲੀ, ਜ਼ਿਆਦਾ ਲੰਬਾ ਨਹੀਂ ਮੈਂ ਖਿੱਚੂੰਗਾ, ਛੋਟੀ ਜਿਹੀ ਨਿਬੇੜਨ ਦੀ ਕੋਸ਼ਿਸ਼ ਕਰੂੰਗਾ।
ਜਿਹੜਾ ਮੋਹਸਿਨ ਖਾਨ ਸੀ, ਉਹ ਕਿਰਦਾਰ ਜਿਹੜਾ ਲਿਖਿਆ ਗਿਆ ਸੀ ਸਭ ਤੋਂ ਪਹਿਲਾਂ ਸੁਨੀਲ ਦੱਤ ਦੇ ਨਾਂ ਤੇ ਲਿਖਿਆ ਗਿਆ ਸੀ, ਜਿਹੜਾ ਇੰਸਪੈਕਟਰ ਦਾ ਕਿਰਦਾਰ ਸੀ। ਦਰਅਸਲ ਦੋਸਤੋ, ਇਸ ਕਿਰਦਾਰ ਨੂੰ ਕਿਸੇ ਸੀਨੀਅਰ ਐਕਟਰ ਵਾਸਤੇ ਲਿਖਿਆ ਹੋਇਆ ਸੀ, ਸੀਨੀਅਰ ਐਕਟਰ ਹੀ ਇਸ ਕਿਰਦਾਰ ਨੂੰ ਨਿਭਾਉਣ ਵਾਲਾ ਸੀ। ਪਰ ਲਿਖਣ ਤੋਂ ਬਾਅਦ ਦੱਤਾ ਸਾਹਿਬ ਉਹਨਾਂ ਨੇ ਬੈਠ ਕੇ ਫੈਸਲਾ ਕੀਤਾ ਵੀ ਕਿਉਂ ਨਾ ਕਿਸੇ ਯੰਗ ਐਕਟਰ ਨੂੰ ਇਸ ਫਿਲਮ 'ਚ ਕਾਸਟ ਕੀਤਾ ਜਾਵੇ ਉਸ ਕਿਰਦਾਰ ਦੀ ਥਾਂ ਤੇ। ਉਸ ਸਮੇਂ ਫਿਰ ਅਨਿਲ ਕਪੂਰ ਦਾ ਨਾਮ ਆਇਆ। ਅਨਿਲ ਕਪੂਰ ਨੂੰ ਕਾਸਟ ਵੀ ਕਰਨ ਲਈ ਗੱਲਾਂ ਬਾਤਾਂ ਵੀ ਹੋਣ ਲੱਗ ਪਈਆਂ। ਦੱਤਾ ਸਾਹਿਬ ਅਨਿਲ ਕਪੂਰ ਕੋਲ ਗਏ ਵੀ, ਪਰ ਅਨਿਲ ਕਪੂਰ ਦੀ ਵੀ ਇੱਕ ਮਜਬੂਰੀ ਸੀ। ਉਹਦੀ ਮਜਬੂਰੀ ਇਹ ਸੀ ਕਿ ਉਹ ਦਿਨਾਂ 'ਚ ਸਨੀ ਦਿਓਲ ਤੇ ਅਨਿਲ ਕਪੂਰ ਦੇ ਵਿਚਾਲੇ ਕਾਫੀ ਤਨਾ-ਤਨੀ ਚੱਲਦੀ ਹੁੰਦੀ ਸੀ ਤੇ ਅਨਿਲ ਕਪੂਰ ਨਹੀਂ ਚਾਹੁੰਦਾ ਸੀ ਵੀ ਉਹ ਕਿਸੇ ਤਰੀਕੇ ਨਾਲ ਧਰਮਿੰਦਰ ਦੇ ਸਾਹਮਣੇ ਉਹਦਾ ਸਾਹਮਣਾ ਕਰੇ। ਤਾਂ ਇਸ ਕਰਕੇ ਅਨਿਲ ਕਪੂਰ ਨਾ ਚਾਹੁੰਦੇ ਹੋਏ ਵੀ ਇਸ ਫਿਲਮ 'ਚੋਂ ਕਰਨ ਤੋਂ ਜਵਾਬ ਦੇ ਦਿੱਤਾ। ਉਸ ਤੋਂ ਬਾਅਦ ਦੱਤਾ ਸਾਹਿਬ ਦੇ ਦਿਮਾਗ 'ਚ ਆਇਆ ਨਸੀਰੁদ্দিਨ ਸ਼ਾਹ। ਹਜੇ ਨਸੀਰੁদ্দিਨ ਸ਼ਾਹ ਕੋਲ ਜਾਣੇ ਵਾਲੇ ਸੀਗੇ ਦੱਤਾ ਸਾਹਿਬ, ਪਰ ਉਸ ਸਮੇਂ ਇੱਕ ਹੋਰ ਕਹਾਣੀ ਚੱਲਦੀ ਪਈ ਸੀ। ਉਹ ਕਹਾਣੀ ਚੱਲਦੀ ਪਈ ਸੀ ਰੀਨਾ ਰਾਏ ਦੀ ਤੇ ਮੋਹਸਿਨ ਖਾਨ ਦੀ, ਪਾਕਿਸਤਾਨੀ ਕ੍ਰਿਕਟਰ ਸੀ। ਇਹਨਾਂ ਦੋਨਾਂ ਦੇ ਅਫੇਅਰ ਦੀ ਕਹਾਣੀ ਚੱਲਦੀ ਸੀ ਔਰ ਤਾਜ਼ਾ ਤਾਜ਼ਾ ਹੀ ਦੋਨਾਂ ਦਾ ਵਿਆਹ ਹੋਇਆ ਸੀ। ਜਦੋਂ ਰੀਨਾ ਰਾਏ ਨੂੰ ਪਤਾ ਲੱਗਦਾ ਕਿ ਵੀ ਅਨਿਲ ਕਪੂਰ ਫਿਲਮ ਚੋਂ ਆਊਟ ਹੋ ਗਿਆ, ਤਾਂ ਉਹ ਦੱਤਾ ਸਾਹਿਬ ਕੋਲ ਪਹੁੰਚਦੀ ਆ ਤੇ ਮੋਹਸਿਨ ਖਾਨ ਦੇ ਨਾਮ ਦੀ ਸਿਫਾਰਿਸ਼ ਕਰ ਦਿੰਦੀ ਆ। ਦੱਤਾ ਸਾਹਿਬ ਹੁਣ ਇੱਕ ਹੀਰੋਇਨ ਸੀਗੀ, ਵੱਡੀ ਹੀਰੋਇਨ ਸੀ, ਨਾਂ ਸੀ ਰੀਨਾ ਰਾਏ ਦਾ, ਉਹਦੇ ਨਾਂ ਨੂੰ ਮਤਲਬ ਉਹਦੀ ਗੱਲਬਾਤ ਨੂੰ ਇਨਕਾਰ ਨਹੀਂ ਕਰ ਸਕੇ ਹੈਗੇ ਤੇ ਇਸ ਫਿਲਮ ਦੇ ਵਿੱਚ ਮੋਹਸਿਨ ਖਾਨ ਦੀ ਐਂਟਰੀ ਹੋ ਜਾਂਦੀ ਹੈ ਪਾਕਿਸਤਾਨੀ ਕ੍ਰਿਕਟਰ ਦੀ, ਔਰ ਉਹਦਾ ਕਿਰਦਾਰ ਇੱਕ ਬਹੁਤ ਵੱਡਾ ਔਰ ਯੰਗ ਕਿਰਦਾਰ ਬਣਾ ਦਿੱਤਾ ਜਾਂਦਾ ਹੈ। ਜਿਨ੍ਹਾਂ ਨੇ ਮੋਹਸਿਨ ਖਾਨ ਬਾਰੇ ਨਾ ਸੁਣਿਆ ਹੋਵੇ, ਮੋਹਸਿਨ ਖਾਨ ਨੇ ਕਈ ਫਿਲਮਾਂ 'ਚ ਕੰਮ ਕੀਤਾ, ਫਤਿਹ, ਗੁਨਹਗਾਰ ਕੌਣ, ਪ੍ਰਤੀਕਾਰ, ਔਰ ਇੱਕ ਬਹੁਤ ਬਲੌਕਬਸਟਰ ਫਿਲਮ ਆਈ ਸੀ ਜਿਹੜੀ ਕਿ ਅਦਿੱਤਿਆ ਪੰਚੋਲੀ ਨਾਲ ਸੀ, ਉਹ ਸੀ ਸਾਥੀ ਫਿਲਮ, ਬਹੁਤ ਬਲੌਕਬਸਟਰ ਰਹੀ ਸੀ। ਪਰ ਇਹਨਾਂ ਸਾਰਿਆਂ ਦੇ ਬਾਵਜੂਦ, ਇੰਨੀਆਂ ਫਿਲਮਾਂ ਕਰਨ ਦੇ ਬਾਵਜੂਦ ਮੋਹਸਿਨ ਖਾਨ ਦੀ ਇੱਥੇ ਦਾਲ ਨਹੀਂ ਗਲੀ ਹੈਗੀ। ਇੱਕ ਬੱਚਾ ਤਾਂ ਉਹਦਾ ਹੋ ਗਿਆ ਸੀ ਸ਼ਾਇਦ ਉਦੋਂ। ਫਿਰ ਉਸ ਤੋਂ ਬਾਅਦ ਰੀਨਾ ਰਾਏ ਨੂੰ ਉਹਨੇ ਤਲਾਕ ਦਿੱਤਾ। ਤਲਾਕ ਦੇ ਕੇ ਇਸ ਟਾਈਮ ਉਹ ਲਾਹੌਰ 'ਚ ਰਹਿੰਦਾ, ਉੱਥੇ ਵੀ ਉਹਨੇ ਕੁਝ ਫਿਲਮਾਂ 'ਚ ਕੰਮ-ਕੁਮ ਕੀਤਾ ਆ। ਖੈਰ, ਇਹ ਸਟੋਰੀ ਤੁਹਾਨੂੰ ਮੈਂ ਅੱਗੇ ਜਾ ਕੇ ਪਤਾ ਲੱਗੂ ਮੈਂ ਕਿਉਂ ਦੱਸੀ ਹੈ ਤੁਹਾਨੂੰ ਸਾਰੀ ਸਟੋਰੀ ਇਹ। ਹੁਣ ਮੈਂ ਜੇ ਤੁਹਾਨੂੰ ਆਪਣੇ ਉਸ ਕਿੱਸੇ 'ਤੇ ਆਵਾਂ ਤਾਂ ਮੈਂ ਤੁਹਾਨੂੰ ਦੱਸਦਾ ਹਾਂ ਕਿ ਉਸ ਸਮੇਂ ਇਹ ਫਿਲਮ ਤੋਂ ਜਦੋਂ ਰਿਲੀਜ਼ ਕੀਤੀ ਗਈ, ਇਸ ਫਿਲਮ ਤੋਂ ਪਹਿਲਾਂ, ਰਿਲੀਜ਼ ਤੋਂ ਪਹਿਲਾਂ ਇੱਕ ਮਿਊਜ਼ਿਕ ਰਿਲੀਜ਼ ਦੀ ਪਾਰਟੀ ਰੱਖੀ ਗਈ ਸੀ। ਹੁਣ ਮੈਂ ਤੁਹਾਨੂੰ ਫੋਟੋਆਂ ਦਿਖਾਉਂਦਾ ਹਾਂ। ਹੁਣ ਆਹ ਫੋਟੋਆਂ ਦੇਖੋ ਜਿਹੜੀਆਂ ਮੈਂ ਤੁਹਾਨੂੰ ਦਿਖਾ ਰਿਹਾ, ਇਹ ਉਸੇ ਹੀ ਪਾਰਟੀ ਦੀਆਂ ਫੋਟੋਆਂ ਨੇ। ਔਰ ਉਸ ਪਾਰਟੀ ਦੇ ਵਿੱਚ ਧਰਮਿੰਦਰ ਜਦੋਂ ਐਂਟਰ ਹੁੰਦੇ ਨੇ, ਧਰਮਿੰਦਰ ਬਹੁਤ ਉਖੜੇ ਹੋਏ ਨਜ਼ਰ ਆਉਂਦੇ ਨੇ। ਸਾਰੇ ਉਹਨਾਂ ਦਾ ਮੂੰਹ ਦੇਖਦੇ ਨੇ, ਸਾਰੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹੁੰਦੇ ਨੇ ਵੀ ਤੁਸੀਂ ਕਿਉਂ ਇੰਨਾ ਮੂੰਹ ਜਿਹਾ ਲਮਕਾਇਆ ਹੋਇਆ, ਕੀ ਗੱਲ ਹੋ ਗਈ, ਕੀ ਮਨ 'ਚ ਆ ਤੁਹਾਡੇ। ਫਿਰ ਧਰਮਿੰਦਰ ਗੱਲ ਦੱਸਦੇ ਨੇ ਵਿਨੋਦ ਖੰਨਾ ਨੂੰ, ਔਰ ਉੱਥੇ ਮਹਿਫਿਲ ਦੇ ਵਿੱਚ ਗੱਲ ਪਹਿਲਾਂ ਹੀ ਚੱਲ ਰਹੀ ਹੁੰਦੀ ਆ। ਗੱਲ ਕੀ ਚੱਲ ਰਹੀ ਹੁੰਦੀ ਆ, ਹੁਣ ਤੁਸੀਂ ਇਹ ਪੋਸਟਰ ਦੇਖੋ। ਇਹ ਪੋਸਟਰ ਉਸ ਫਿਲਮ ਉਸ ਸਮੇਂ ਉਸ ਪਾਰਟੀ 'ਚ ਲੱਗਿਆ ਹੋਇਆ ਸੀ ਜੋ ਧਰਮਿੰਦਰ ਉਸ ਪਾਰਟੀ 'ਚ ਐਂਟਰ ਕਰਦੇ ਨੇ। ਔਰ ਧਰਮਿੰਦਰ ਦੀ ਜਿਹੜੀ ਫੋਟੋ ਆ ਇਹ ਪਿੱਛੇ ਲਾਈ ਹੋਈ ਆ, ਤੇ ਮੇਨ ਵੱਡਾ ਜਿਹੜਾ ਹੋਰਡਿੰਗ ਕਰਕੇ ਲਾਇਆ ਹੋਇਆ ਉਹ ਮੋਹਸਿਨ ਖਾਨ ਦਾ ਹੋਰਡਿੰਗ ਕਰਕੇ ਵੱਡਾ ਕਰਕੇ ਲਾਇਆ ਹੋਇਆ ਹੈ।
ਤੇ ਉਸ ਤੋਂ ਦੂਸਰੇ ਨੰਬਰ ਤੇ ਵਿਨੋਦ ਖੰਨਾ ਦਾ ਹੋਰਡਿੰਗ ਆ, ਤੀਸਰੇ ਨੰਬਰ ਤੇ ਜਿਹੜੇ ਸਭ ਤੋਂ ਐਂਡ ਦੇ ਵਿੱਚ ਧਰਮਿੰਦਰ ਦੀ ਫੋਟੋ ਆ। ਜਦੋਂ ਧਰਮਿੰਦਰ ਪਾਰਟੀ 'ਚ ਐਂਟਰ ਹੋ ਕੇ ਸਾਹਮਣੇ ਉਹ ਬੋਰਡਿੰਗ ਲੱਗਿਆ ਹੋਇਆ ਦੇਖਦੇ ਨੇ, ਤਾਂ ਉਸੇ ਟਾਈਮ ਉਹਨਾਂ ਦੇ ਚਿਹਰੇ ਦਾ ਰੰਗ ਬਦਲ ਜਾਂਦਾ ਹੈ। ਪਰ ਦੇਖਿਆ ਜਾਵੇ ਤਾਂ ਜਦੋਂ ਧਰਮਿੰਦਰ ਇਹ ਗੱਲ ਸ਼ੁਰੂ ਕਰਦੇ ਨੇ, ਤਾਂ ਆਲਰੇਡੀ ਪਾਰਟੀ ਦੇ ਵਿੱਚ ਧਰਮਿੰਦਰ ਦੇ ਆਉਣ ਤੋਂ ਪਹਿਲਾਂ ਵੀ ਇਹੀ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ ਵੀ ਧਰਮਿੰਦਰ ਨੂੰ ਛੋਟਾ ਜਿਹਾ ਕਰਕੇ ਦਿਖਾਇਆ ਹੋਇਆ ਔਰ ਜਿਹੜਾ ਇੱਕ ਨਵਾਂ ਨਿਊ ਕਮਰ ਆ, ਕਿਉਂਕਿ ਮੋਹਸਿਨ ਖਾਨ ਦੀ ਉਹ ਪਹਿਲੀ ਫਿਲਮ ਸੀਗੀ। ਉਸ ਫਿਲਮ ਦੇ ਵਿੱਚ ਉਸ ਪੋਸਟਰਾਂ ਦੇ ਉੱਤੇ ਉਹ ਮੋਹਸਿਨ ਖਾਨ ਨੂੰ ਐਂ ਦਰਸਾਇਆ ਹੋਇਆ ਸੀ ਜਿਵੇਂ ਫਿਲਮ ਦਾ ਹੀਰੋ ਉਹੀ ਆ, ਜਦ ਕਿ ਸਾਰਿਆਂ ਨੂੰ ਪਤਾ ਕਿ ਧਰਮਿੰਦਰ ਔਰ ਵਿਨੋਦ ਖੰਨਾ ਦੋਨੋਂ ਹੀਰੋ ਸੀਗੇ। ਜਿੰਨੀਆਂ ਗੌਸਿਪਸ ਉੜੀਆਂ ਨੇ, ਵਿਨੋਦ ਖੰਨਾ ਦੀਆਂ ਗੌਸਿਪਸ ਉੜੀਆਂ ਨੇ ਅੰਮ੍ਰਿਤਾ ਸਿੰਘ ਨਾਲ, ਡਿੰਪਲ ਕਪਾੜੀਆ ਦੀ ਗੌਸਿਪਸ ਉੜੀਆਂ ਨੇ ਧਰਮਿੰਦਰ ਦੇ ਨਾਲ, ਉਸ ਦੋਨਾਂ ਦੀਆਂ ਹੀ ਉੜੀਆਂ ਨੇ। ਖੈਰ, ਫਿਰ ਜਦੋਂ ਵਿਨੋਦ ਖੰਨਾ ਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਗੱਲ ਰਹਿੰਦੀ ਰਹਿੰਦੀ ਸ਼ੰਮੀ ਕਪੂਰ ਕੋਲ ਪਹੁੰਚੀ, ਗੱਲ ਰਹਿੰਦੀ ਰਹਿੰਦੀ ਦੇ ਜਿਹੜੇ ਪ੍ਰੋਡਿਊਸਰ ਸੀਗੇ ਸਲੀਮ ਅਖਤਰ, ਉਹਨਾਂ ਤੱਕ ਪਹੁੰਚ ਗਈ। ਫਿਰ ਸਲੀਮ ਅਖਤਰ ਨੇ ਦੇਖਿਆ ਵੀ ਜੇ ਫਿਲਮ ਦਾ ਜਿਹੜਾ ਮੇਨ ਹੀਰੋ, ਅਸਲ 'ਚ ਮੇਨ ਹੀਰੋ ਆ, ਜਿਹੜਾ ਲਾਈਮਲਾਈਟ ਆ, ਜਿਹਦਾ ਨਾਂ ਐਡਾ ਵੱਡਾ ਨਾਂ ਆ, ਜੇ ਉਹੀ ਨਾਰਾਜ਼ ਹੋ ਗਿਆ ਫਿਲਮ ਦੇ ਪਬਲਿਸਿਟੀ ਦੇ ਸਮੇਂ ਤਾਂ ਬਹੁਤ ਬੁਰਾ ਹੋ ਜੂ। ਫਿਰ ਉਹ ਧਰਮਿੰਦਰ ਨੂੰ ਸਮਝਾਉਂਦੇ ਨੇ ਕਿ ਵੀ ਜਿਹੜਾ ਮੋਹਸਿਨ ਆ ਵੀ ਉਹਨੂੰ ਹੁਣ ਪਬਲਿਸਿਟੀ ਦੀ ਬਹੁਤ ਜ਼ਰੂਰਤ ਆ, ਧਰਮਿੰਦਰ ਨੂੰ ਪਬਲਿਸਿਟੀ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਧਰਮਿੰਦਰ ਆਲਰੇਡੀ ਬਹੁਤ ਵੱਡੇ ਸਟਾਰ ਨੇ। ਇਹ ਚਿਕਨੀਆਂ ਚੋਪੜੀਆਂ ਜਿਹੀਆਂ ਗੱਲਾਂ ਧਰਮਿੰਦਰ ਦੇ ਨਾਲ, ਧਰਮਿੰਦਰ ਸਾਫ਼-ਸਾਫ਼ ਸਮਝ ਰਹੇ ਸੀ ਵੀ ਇਹ ਚਿਕਨੀਆਂ ਚੋਪੜੀਆਂ ਗੱਲਾਂ ਨੇ, ਵੀ ਹੁਣ ਜਦ ਧਰਮਿੰਦਰ ਮੇਨ ਹੀਰੋ ਆ ਤੇ ਵਿਨੋਦ ਖੰਨਾ ਮੇਨ ਹੀਰੋ ਆ, ਤੇ ਤੀਸਰੇ ਬੰਦੇ ਨੂੰ ਪਬਲਿਸਿਟੀ ਕਿਵੇਂ ਦੇਣ ਦੀ ਲੋੜ ਵੀ ਕੀ ਆ ਜਾਂ ਕੀ ਮਕਸਦ ਹੋ ਸਕਦਾ ਆ। ਚਲੋ, ਇਸ ਗੱਲ ਕਰਕੇ ਧਰਮਿੰਦਰ ਹੋਏ ਸੀਗੇ। ਤੇ ਉਸ ਤੋਂ ਬਾਅਦ ਇਸ ਫਿਲਮ ਦੇ ਨਾਲ ਜੁੜੀਆਂ ਇੱਕ ਦੋ ਗੱਲਾਂ ਤੁਹਾਨੂੰ ਮੈਂ ਹੋਰ ਵੀ ਦੱਸ ਦਿੰਦਾ। ਇਸੇ ਫਿਲਮ ਦੇ ਦੌਰਾਨ ਇੱਕ ਖਬਰ ਇਹ ਵੀ ਆਈ ਸੀ ਵੀ ਉਸੇ ਮੋਹਸਿਨ ਖਾਨ ਨੇ ਡਿੰਪਲ ਕਪਾੜੀਆ ਦੇ ਕਮਰੇ ਦੇ ਵਿੱਚ ਜਾ ਕੇ ਡਿੰਪਲ ਕਪਾੜੀਆ ਨੂੰ ਕੁਝ ਖਰੀਆਂ ਖਰੀਆਂ ਵੀ ਸੁਣਾਤੀਆਂ ਸੀ, ਕੁਝ ਪੁੱਠਾ ਸਿੱਧਾ ਵੀ ਬੋਲਤਾ ਸੀ। ਤੇ ਇਸੇ ਫਿਲਮ ਦੇ ਦੌਰਾਨ ਵਿਨੋਦ ਖੰਨਾ ਤੇ ਅੰਮ੍ਰਿਤਾ ਸਿੰਘ ਦਾ ਰਿਲੇਸ਼ਨ ਵੀ ਵਾਇਰਲ ਹੋਇਆ ਸੀ। ਪਰ ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸ ਦੇਣੀ ਚਾਹੁੰਦਾ, ਜਿਹੜੀ ਅਸਲੀਅਤ ਆ, ਅਸਲੀਅਤ ਇਹ ਆ, ਵਿਨੋਦ ਖੰਨਾ ਅੰਮ੍ਰਿਤਾ ਸਿੰਘ ਨਾਲ ਕੰਮੇ ਨਹੀਂ ਸੀ ਕਰਨਾ ਚਾਹੁੰਦੇ। ਅੰਮ੍ਰਿਤਾ ਸਿੰਘ ਨੂੰ ਇਸ ਫਿਲਮ ਦੇ ਵਿੱਚ ਲੈਣ ਦੇ ਬਿਲਕੁਲ ਹੱਕ 'ਚ ਨਹੀਂ ਸੀਗੇ। ਹੁਣ ਤੁਸੀਂ ਪੁੱਛੋਗੇ ਕਿਉਂ? ਹੁਣ ਮੈਂ ਤੁਹਾਨੂੰ ਦੱਸਦਾ ਇਸ ਲਈ ਕਿਉਂਕਿ ਜਿਹੜਾ ਵਿਨੋਦ ਖੰਨਾ ਸੀਗੇ, ਅੰਮ੍ਰਿਤਾ ਸਿੰਘ ਦੀ ਜਿਹੜੀ ਮਾਂ ਸੀ ਰੁਖਸਾਨਾ ਸੁਲਤਾਨ, ਉਹਨਾਂ ਦੇ ਬਹੁਤ ਨਜ਼ਦੀਕੀ ਸੀਗੇ। ਤੇ ਜਿਹੜੀ ਰੁਖਸਾਨਾ ਸੁਲਤਾਨ ਸੀ ਉਹ ਇੱਕ ਪਬਲਿਕ ਐਕਟਿਵਿਸਟ ਸੀਗੀ ਤੇ ਵਿਨੋਦ ਖੰਨਾ ਦਾ ਉਹਨਾਂ ਦੇ ਨਾਲ ਬਹੁਤ ਆਉਣਾ ਜਾਣਾ ਸੀਗਾ। ਤੇ ਉਹ ਥੋੜ੍ਹਾ ਝਿਜਕ ਮਹਿਸੂਸ ਕਰ ਰਹੇ ਸੀ, ਥੋੜ੍ਹਾ ਜਿਹਾ ਹੈਜੀਟੇਟ ਹੋ ਰਹੇ ਸੀ ਕਿ ਵੀ ਮੈਂ ਉਹਨਾਂ ਦੀ ਲੜਕੀ ਦੇ ਨਾਲ ਕਿੱਦਾਂ ਕੰਮ ਕਰੂੰਗਾ, ਵੀ ਉਹੀ ਗੱਲਾਂ ਉੜਨਗੀਆਂ, ਫਿਰ ਉਹ ਜਿਹੜਾ ਹੀਰੋ ਤੇ ਹੀਰੋਇਨ ਦੇ ਕਿੱਸੇ ਉੜਨਗੇ। ਉਹ ਥੋੜ੍ਹਾ ਜਿਹਾ ਇਸ ਗੱਲ ਤੋਂ ਝਿਜਕ ਰਹੇ ਸੀ। ਚਲੋ ਖੈਰ, ਉਸ ਫਿਲਮ 'ਚ ਅੰਮ੍ਰਿਤਾ ਸਿੰਘ ਨੂੰ ਲੈ ਲਿੱਤਾ ਗਿਆ, ਚਾਹੇ ਸਿਫਾਰਸ਼ ਦੇ ਤੌਰ 'ਤੇ ਲਾ ਲਓ, ਚਾਹੇ ਕਿਸੇ ਤਰੀਕੇ ਨਾਲ ਉਹ ਫਿਲਮ 'ਚ ਆ ਗਈ। ਤੇ ਹੋਇਆ ਕੀ? ਹੋਇਆ ਉਹੀ ਜਿਹੜਾ ਵਿਨੋਦ ਖੰਨਾ ਨੂੰ ਡਰ ਸੀ। ਵਿਨੋਦ ਖੰਨਾ ਤੇ ਅੰਮ੍ਰਿਤਾ ਸਿੰਘ ਉਸੇ ਫਿਲਮ ਦੇ ਦੌਰਾਨ ਇੰਨਾ ਨਜ਼ਦੀਕ ਆ ਗਏ ਕਿ ਇੱਕ ਕਿੱਸਾ ਹੋਰ ਨਵਾਂ ਜੁੜ ਗਿਆ, ਜਿੱਥੋਂ ਸਾਰੇ ਮਤਲਬ ਮੀਡੀਆ ਦੇ ਵਿੱਚ, ਮੈਗਜ਼ੀਨਾਂ ਦੇ ਵਿੱਚ ਇਹਨਾਂ ਦੇ ਕਿੱਸੇ ਧੜਾਧੜ ਛਪਣ ਲੱਗ ਪਏ। ਉਹ ਕਿੱਸਾ ਕੀ ਸੀ? ਉਹ ਕਿੱਸਾ ਇਹ ਸੀ, ਉਸ ਫਿਲਮ ਦੇ ਵਿੱਚ ਗਾਣਾ ਰੱਖਿਆ ਗਿਆ ਸੀ ਜਿਹੜਾ ਮਤਲਬ ਅੱਜ ਤੁਸੀਂ ਦੇਖਦੇ ਆ ਆਪਾਂ ਤਾਂ ਉਹਦੇ 'ਚ ਵਿਨੋਦ ਖੰਨਾ ਤੇ ਅਮਰਤਾ ਵਿਰਕ ਦੇ ਉੱਤੇ ਫਿਲਮਾਇਆ ਗਿਆ ਆ, ਪਰ ਅਸਲ 'ਚ ਉਹ ਜਿਹੜਾ ਗਾਣਾ ਆ ਉਹ ਦੋਨਾਂ ਦੇ ਉੱਤੇ ਫਿਲਮਾਇਆ ਨਹੀਂ ਸੀ ਜਾਣਾ। ਉਸ ਸਮੇਂ ਇੱਕ ਐਕਟਰਸ ਹੁੰਦੀ ਸੀ ਹੁਮਾ ਖਾਨ। ਹੁਮਾ ਖਾਨ ਨੇ ਬਹੁਤ ਐਦਾਂ ਦੇ ਕਿਰਦਾਰ ਕੀਤੇ ਨੇ, ਜਿਵੇਂ ਗੁੱਜਰਾਂ ਜਿਹੇ ਵਰਗੇ ਲੱਗਦੇ ਹੁੰਦੇ ਨੇ, ਮਲਵਈਆਂ ਜਿਹੇ ਵਰਗੇ ਲੱਗਦੇ ਹੁੰਦੇ ਨੇ, ਐਦਾਂ ਦੇ ਹੁਮਾ ਖਾਨ ਮਤਲਬ ਕਈ ਗਾਣਿਆਂ ਦੇ ਵਿੱਚ ਮਤਲਬ ਪਰਫਾਰਮ ਕਰ ਚੁੱਕੀ ਸੀ। ਉਸ ਲੜਕੀ ਨੇ ਇਸ ਫਿਲਮ ਦੇ ਵਿੱਚ ਉਸ ਗਾਣੇ ਨੂੰ ਪਰਫਾਰਮ ਕਰਨਾ ਸੀ। ਉਹਨੂੰ ਕਾਸਟ ਵੀ ਇਸੇ ਕਰਕੇ ਕੀਤਾ ਹੋਇਆ ਸੀ, ਉਹਨੂੰ ਪੇਮੈਂਟ ਵੀ ਦਿੱਤੀ ਜਾ ਚੁੱਕੀ ਸੀ। ਪਰ ਜਦੋਂ ਸ਼ੂਟਿੰਗ ਵਾਲਾ ਦਿਨ ਆਇਆ, ਉਸ ਦਿਨ ਸਵੇਰੇ ਆ ਕੇ ਨਿਰਦੇਸ਼ਕ ਨੇ ਇਹ ਗੱਲ ਕਹੀ ਆ ਕਿ ਬਈ ਇਹ ਗਾਣੇ ਨੂੰ ਅਮ੍ਰਿਤਾ ਸਿੰਘ ਤੇ ਵਿਨੋਦ ਖੰਨਾ ਦੇ ਉੱਤੇ ਫਿਲਮਾਇਆ ਜਾਊਗਾ। ਇਸ ਗੱਲ ਨੇ ਜਿੰਨਾ ਕਰੂ ਮੈਂਬਰ ਸੀ ਸਾਰਿਆਂ 'ਚ ਤਰਥੱਲੀ ਮਚਾਤੀ ਸੀ। ਸਾਰਿਆਂ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਵਿਨੋਦ ਖੰਨਾ ਦਾ ਤੇ ਅਮ੍ਰਿਤਾ ਸਿੰਘ ਦਾ ਕੁਝ ਗੜਬੜ ਚੱਲਦੀ ਪਈ ਆ। ਉਸ ਤੋਂ ਬਾਅਦ ਮੈਗਜ਼ੀਨਾਂ ਦੇ ਵਿੱਚ ਖਬਰਾਂ ਆਉਣੀਆਂ ਸ਼ੁਰੂ ਹੋਈਆਂ ਸੀ ਔਰ ਵਿਨੋਦ ਖੰਨਾ ਨੂੰ ਜਿਹੜੀ ਚੀਜ਼ ਦਾ ਡਰ ਸੀ ਉਹੀ ਹੋ ਗਿਆ ਉਹਦੇ ਨਾਲ। ਦੋਸਤੋ, ਇਹਦੇ ਤੋਂ ਇਲਾਵਾ ਵੀ ਹੋਰ ਵੀ ਬਹੁਤ ਖਬਰਾਂ ਇਸ ਫਿਲਮ ਦੇ ਨਾਲ ਜੁੜੀਆਂ ਹੋਈਆਂ ਛਾਪੀਆਂ ਗਈਆਂ ਸੀ। ਧਰਮਿੰਦਰ ਤੇ ਡਿੰਪਲ ਕਪਾੜੀਆ ਬਾਰੇ ਵੀ ਬਹੁਤ ਕੁਝ ਛਾਪਿਆ ਗਿਆ ਸੀਗਾ। ਧਰਮਿੰਦਰ ਤੇ ਡਿੰਪਲ ਕਪਾੜੀਆ ਦੇ ਕਿੱਸੇ ਵੀ ਇਸ ਫਿਲਮ ਦੇ ਦੌਰਾਨ ਬਹੁਤ ਵਾਇਰਲ ਹੋਏ ਸੀ। ਪਰ ਜੇ ਇੰਨੇ ਲੰਬੇ ਸੁਣਾਉਣ ਲੱਗ ਪਊਂਗਾ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਅੱਜ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।